Hello viewers, welcome to all. ਮੈਂ ਤੁਹਾਡਾ ਦੋਸਤ ਤੁਹਾਡੇ ਸਭ ਦਾ ਆਪਣੇ ਚੈਨਲ FreeTechHub ਤੇ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੈਨ ਕਾਰਡ ਦੇ ਬਾਰੇ ਕਿ ਅਸੀਂ ਪੈਨ ਕਾਰਡ ਦਾ ਉਣਤਾਲੀ ਏ ਫਾਰਮ ਕਿਵੇਂ ਭਰ ਸਕਦੇ ਹਾਂ। ਤੁਹਾਨੂੰ ਮੈਂ ਸਟੈਪ ਬਾय ਸਟੈਪ ਸਾਰਾ ਪ੍ਰੋਸੀਜਰ ਸਮਝਾਉਂਗਾ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟਸ ਮਿਲਦੇ ਰਹਿਣ। ਕੋਈ ਵੀ ਨਿਊ ਐਪਲੀਕੇਸ਼ਨ ਪੈਨ ਕਾਰਡ ਦੇ ਲਈ ਅਸੀਂ ਦੇਣੀ ਹੈ ਤਾਂ ਉਹ ਫਾਰਮ ਫਿਲ ਕਰਨਾ ਬਹੁਤ ਜ਼ਰੂਰੀ ਆ। ਜੇਕਰ ਕਿਸੇ ਵੀ ਕਸਟਮਰ ਨੇ ਨਵਾਂ ਪੈਨ ਕਾਰਡ ਅਪਲਾਈ ਕਰਨਾ ਤਾਂ ਇਹ ਫਾਰਮ ਭਰਨਾ ਬਹੁਤ ਜ਼ਰੂਰੀ ਆ। ਦੋਸਤੋ, ਸਭ ਤੋਂ ਪਹਿਲਾ ਸਟੈਪ, ਅਸੀਂ ਦੋ ਫੋਟੋਜ਼ ਆ ਜਿਹੜੀਆਂ ਉੱਪਰ ਲਗਾਵਾਂਗੇ। ਇਹ ਫੋਟੋ ਦਾ ਸਾਈਜ਼ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਇੰਟੂ ਦੋ ਪੁਆਇੰਟ ਪੰਜ ਸੈਂਟੀਮੀਟਰ ਹੋਣਾ ਬਹੁਤ ਜ਼ਰੂਰੀ ਆ। ਵੱਡੀ ਛੋਟੀ ਫੋਟੋ ਤੇ ਕਈ ਵਾਰ ਆਬਜੈਕਸ਼ਨ ਲੱਗ ਜਾਂਦੀ ਹੈ, ਇਸ ਲਈ ਇਹ ਸਾਈਜ਼ ਇੰਨਾ ਪ੍ਰੋਪਰ ਹੀ ਹੋਵੇ ਤਾਂ ਵਧੀਆ ਗੱਲ ਆ। ਅਦਰਵਾਈਜ਼ ਤੁਸੀਂ ਕੱਟ ਵੀ ਸਕਦੇ ਹੋ, ਜੇ ਫੋਟੋ ਵੱਡੀ ਹੈ ਤਾਂ ਉਹਨੂੰ ਕੱਟ ਕੇ ਇਹ ਤੇ ਪੇਸਟ ਕਰ ਸਕਦੇ ਹੋ। ਅਤੇ ਇਸ ਜਗ੍ਹਾ ਉੱਪਰ ਦੋਸਤੋ ਕਸਟਮਰ ਦੇ ਸਾਈਨ ਹੋਣਗੇ, ਸਿਗਨੇਚਰ ਜਾਂ ਖੱਬੇ ਖੱਬਾ ਅੰਗੂਠੇ ਦਾ ਨਿਸ਼ਾਨ। ਤੇ ਸਾਈਨ ਜਿਹੜੇ ਉਹ ਤੁਸੀਂ ਹਮੇਸ਼ਾ ਬਲੈਕ ਪੈਨ ਨਾਲ ਕਰਾਉਣੇ ਆ, ਕਿਉਂਕਿ ਬਲੂ ਪੈਨ ਵਾਲੇ ਸਾਈਨ ਨਹੀਂ ਚੱਲਦੇ, ਕਿਉਂਕਿ ਇਹ ਸਾਈਨ ਸਕੈਨ ਹੁੰਦੇ ਆ। ਅਤੇ ਸਾਈਨ ਵੀ ਬਿਲਕੁਲ ਸੈਂਟਰ ਦੇ ਵਿੱਚ, ਇੱਕ ਇਧਰ ਸਕੈਨ ਕਰਾ ਸਾਈਨ ਕਰਾਉਣੇ ਤੁਸੀਂ, ਇੱਕ ਇਸ ਜਗ੍ਹਾ ਉੱਪਰ ਸਿਗਨੇਚਰ ਹੋਣੇ ਬਹੁਤ ਜ਼ਰੂਰੀ ਹੈ ਕਸਟਮਰ ਦੇ ਇਸ ਜਗ੍ਹਾ ਦੇ ਉੱਪਰ। ਇਸ ਤੋਂ ਬਾਅਦ ਅਸੀਂ ਫਾਰਮ ਨੂੰ ਭਰਨਾ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਉੱਪਰ ਪ੍ਰੀਫਿਕਸ ਦਿਓਗੇ, ਟਾਈਟਲ ਦਿਓਗੇ, ਸ਼੍ਰੀ ਆ, ਸ਼੍ਰੀਮਤੀ ਆ, ਕੁਮਾਰੀ ਆ ਜਾਂ ਮਿਸਟਰ ਆ ਜਾਂ ਮਿਸਿਜ ਆ। ਜੇ ਕੋਈ ਮੇਲ ਅਪਲਾਈ ਕਰ ਰਿਹਾ ਤਾਂ ਸ਼੍ਰੀ ਆਊਗਾ, ਜੇ ਕੋਈ ਫੀਮੇਲ ਮੈਰਿਡ ਅਪਲਾਈ ਕਰ ਰਹੀ ਹੈ ਸ਼੍ਰੀਮਤੀ ਆਊਗਾ, ਜੇ ਅਨਮੈਰਿਡ ਕਰ ਰਹੀ ਹੈ ਤਾਂ ਕੁਮਾਰੀ ਆਊਗਾ। ਇਸ ਲਈ ਤੁਸੀਂ ਸ਼੍ਰੀ ਤੋਂ ਸ਼ੁਰੂ ਕਰਨਾ। ਲਾਸਟ ਨੇਮ ਪਹਿਲਾਂ ਮੈਂਸ਼ਨ ਕਰਨਾ ਦੋਸਤੋ। ਇੱਥੇ ਲਾਸਟ ਨੇਮ ਜੋ ਵੀ ਸਿੰਘ ਹੋਊਗਾ, ਕੌਰ ਹੋਊਗਾ, ਜੋ ਵੀ ਹੋਊਗਾ, ਤੁਸੀਂ ਲਾਸਟ ਨੇਮ ਪਹਿਲਾਂ ਮੈਂਸ਼ਨ ਕਰਨਾ। ਉਸ ਤੋਂ ਬਾਅਦ ਫਸਟ ਨੇਮ ਮੈਂਸ਼ਨ ਕਰਨਾ as according to Aadhaar card. ਜੇ ਅਸੀਂ ਕੋਈ ਵੀ ਪੈਨ ਕਾਰਡ ਐਪਲੀਕੇਸ਼ਨ ਲੈ ਰਹੇ ਹਾਂ ਤਾਂ ਆਧਾਰ ਕਾਰਡ ਮੈਂਡੇਟਰੀ ਡਾਕੂਮੈਂਟ ਆ, ਤੇ ਆਧਾਰ ਕਾਰਡ ਤੋਂ ਵੇਖ ਕੇ ਸਪੈਲਿੰਗ ਤੁਸੀਂ ਭਰਨਾ, ਕਿਉਂਕਿ ਇਹ ਆਧਾਰ ਕਾਰਡ ਡਿਟੇਲਸ ਵੈਰੀਫਾਈ ਹੁੰਦੀ ਹੈ ਇਨਕਮ ਟੈਕਸ ਡਿਪਾਰਟਮੈਂਟ ਦੁਆਰਾ U I D A I server ਤੋਂ, ਫਿਰ ਹੀ ਪੈਨ ਕਾਰਡ ਦੀ ਐਪਲੀਕੇਸ਼ਨ ਪ੍ਰੋਸੈਸ ਹੁੰਦੀ ਹੈ। ਲਾਸਟ ਨੇਮ ਤੁਸੀਂ ਵੇਖ ਕੇ ਭਰਨਾ ਆਧਾਰ ਕਾਰਡ ਤੋਂ, ਤੇ ਫਸਟ ਨੇਮ ਵੀ ਲੈ ਕੇ ਭਰਨਾ। ਕਈ ਕੇਸਸ ਦੇ ਵਿੱਚ ਇੱਥੇ ਸਪੋਜ਼ ਗੁਰਜੀਤ ਸਿੰਘ ਬਰਾੜ ਕਿਸੇ ਦਾ ਨਾਮ ਆ, ਤਾਂ ਲਾਸਟ ਨੇਮ ਆਊਗਾ ਬਰਾੜ, ਫਸਟ ਨੇਮ ਆਊ ਗੁਰਜੀਤ ਅਤੇ ਮਿਡਲ ਨੇਮ ਆਊਗਾ ਸਿੰਘ। ਤੇ ਇੱਥੇ ਤੁਸੀਂ ਉੱਦਾਂ ਭਰਨਾ ਜਿਵੇਂ ਤੁਸੀਂ ਪ੍ਰਿੰਟ ਕਰਨਾ ਚਾਹੁੰਦੇ ਹੋ ਪੈਨ ਕਾਰਡ ਦੇ ਉੱਪਰ, ਗੁਰਜੀਤ ਸਿੰਘ ਬਰਾੜ। ਜੇ ਇਕੱਲਾ ਗੁਰਜੀਤ ਸਿੰਘ ਆ ਤਾਂ ਗੁਰਜੀਤ ਸਿੰਘ, ਜੇ ਫੀਮੇਲ ਆ ਤਾਂ ਉਹਦਾ ਉਸ ਮੁਤਾਬਕ, ਜੋ ਮਨਦੀਪ ਕੌਰ, ਕੁਲਦੀਪ, ਜੋ ਵੀ ਵਟਐਵਰ ਜੋ ਨੇਮ ਤੁਸੀਂ ਇੱਥੇ ਪ੍ਰਿੰਟ ਕਰਨਾ ਚਾਹੁੰਦੇ ਹੋ ਪੈਨ ਕਾਰਡ ਉੱਪਰ, ਉਹ ਅਸੀਂ ਇੱਥੇ ਇਕੱਲੇ ਇਕੱਲੇ ਬਾਕਸ ਦੇ ਵਿੱਚ ਅਸੀਂ ਕੈਪੀਟਲ ਲੈਟਰ ਦੇ ਵਿੱਚ ਲਿਖਾਂਗੇ। ਇਸ ਤੋਂ ਬਾਅਦ ਤਿੰਨ ਨੰਬਰ ਕਾਲਮ ਹੈ ਜਿਹੜਾ "Have you known by other names", ਇਹ ਨੋ ਤੇ ਟਿਕ ਕਰਾਂਗੇ। ਇਸ ਤੋਂ ਬਾਅਦ ਜੇ ਹੈ ਤਾਂ ਯੈਸ ਕਰਨਾ, ਜੇ ਤੁਹਾਡਾ ਕੋਈ ਹੋਰ ਨੇਮ ਹੈਗਾ ਤਾਂ ਕੀ ਨਾਮ ਆ, ਉਹ ਅਸੀਂ ਮੈਂਸ਼ਨ ਕਰਾਂਗੇ। ਨੜਿੰਨਵੇਂ ਪਰਸੈਂਟ ਕੇਸਸ ਦੇ ਵਿੱਚ ਤਾਂ ਨੋ ਹੀ ਹੁੰਦਾ ਹੈ, ਇਸ ਲਈ ਤੁਸੀਂ ਨੋ ਹੀ ਕਰਿਓ। ਚਾਰ ਨੰਬਰ ਕਾਲਮ 'ਚ ਮੇਲ ਫੀਮੇਲ ਤੁਸੀਂ ਟਿਕ ਕਰਨਾ। ਇਸ ਤੋਂ ਬਾਅਦ ਡੇਟ ਆਫ ਬਰਥ ਤੁਸੀਂ ਆਧਾਰ ਕਾਰਡ ਤੋਂ ਵੇਖ ਕੇ ਭਰਨੀ ਆ। ਕਈ ਕੇਸਸ ਦੇ ਵਿੱਚ ਇਕੱਲਾ ਈਅਰ ਲਿਖਿਆ ਹੁੰਦਾ, ਉਸ ਕੇਸ ਦੇ ਵਿੱਚ ਤੁਸੀਂ ਦਸਵੀਂ ਸਰਟੀਫਿਕੇਟ ਤੋਂ ਵੇਖ ਕੇ ਭਰ ਸਕਦੇ ਹੋ, ਡਰਾਈਵਿੰਗ ਲਾਇਸੈਂਸ ਤੋਂ ਵੇਖ ਕੇ ਭਰ ਸਕਦੇ ਹੋ, ਵੋਟਰ ਕਾਰਡ ਤੋਂ ਵੇਖ ਕੇ ਭਰ ਸਕਦੇ ਹੋ ਡੇਟ ਆਫ ਬਰਥ। ਅਤੇ ਵੈਲਿਡ ਡਾਕੂਮੈਂਟ ਵੀ ਹੈ ਇਹ, ਜਦੋਂ ਅਸੀਂ ਪੈਨ ਕਾਰਡ ਐਪਲੀਕੇਸ਼ਨ ਦੇ ਰਹੇ ਹਾਂ, ਦਸਵੀਂ ਸਰਟੀਫਿਕੇਟ ਵੀ ਦੇ ਸਕਦੇ ਹਾਂ ਨਾਲ। ਜੇ ਸਾਡੇ ਆਧਾਰ ਕਾਰਡ ਦੇ ਉੱਪਰ ਡੇਟ ਆਫ ਬਰਥ ਕੰਪਲੀਟ ਨਹੀਂ ਲਿਖੀ, ਇਕੱਲਾ ਈਅਰ ਲਿਖਿਆ, ਸੰਨ ਲਿਖਿਆ, ਸਾਲ ਲਿਖਿਆ, ਤਾਂ ਦਿਨ ਅਤੇ ਮਹੀਨਾ ਜਾਣਨ ਲਈ ਅਸੀਂ ਦਸਵੀਂ ਸਰਟੀਫਿਕੇਟ ਲੈ ਸਕਦੇ ਹਾਂ ਅਤੇ ਨਾਲ ਐਪਲੀਕੇਸ਼ਨ ਪ੍ਰੋਸੈਸ ਕਰਾਉਣ ਲਈ ਦੇ ਸਕਦੇ ਹਾਂ। ਇਸ ਤੋਂ father name father name as according ਤੁਸੀਂ ਆਧਾਰ ਕਾਰਡ ਹੀ ਭਰਨਾ, ਜਿਵੇਂ ਲਿਖਿਆ ਹੋਊਗਾ ਉਦਾਂ ਹੀ, ਸਪੈਲਿੰਗ ਮਿਸਟੇਕ ਨਹੀਂ ਕਰਨੀ, ਉਹਨੂੰ ਵੇਖ ਕੇ ਉਦਾਂ ਹੀ ਮੈਂਸ਼ਨ ਕਰਨਾ। ਫਾਦਰ ਨੇਮ, ਲਾਸਟ ਨੇਮ ਪਹਿਲਾਂ ਲਿਖਣਾ ਤੇ ਫਸਟ ਨੇਮ ਬਾਅਦ ਚ ਲਿਖਣਾ। ਲਾਸਟ ਨੇਮ ਸਿੰਘ ਹੋਊਗਾ ਤੇ ਫਸਟ ਨੇਮ ਜੋ ਵੀ ਹੋਊਗਾ, ਤੁਸੀਂ ਆਧਾਰ ਕਾਰਡ ਮੁਤਾਬਕ ਭਰ ਸਕਦੇ ਹੋ। ਅਤੇ ਜੇ ਫੀਮੇਲ ਮੈਰਿਡ ਆ, ਉਸ ਕੇਸ ਦੇ ਵਿੱਚ ਤੁਸੀਂ ਉਹਦਾ ਫਾਦਰ ਨੇਮ ਹੀ ਪੁੱਛਣਾ, ਸਹੁਰੇ ਦਾ ਨਾਮ ਨਹੀਂ ਭਰਨਾ, ਉਹਦਾ ਪੇਕਿਆਂ ਵਾਲੇ ਪਿਤਾ ਦਾ ਨਾਮ ਹੀ ਭਰਨਾ, ਉਹ ਤੁਸੀਂ ਪੁੱਛ ਕੇ ਭਰ ਸਕਦੇ ਹੋ। ਮਦਰ ਨੇਮ ਆਪਸ਼ਨ ਵਾਲਾ, ਜੇ ਫਾਦਰ ਨੇਮ ਤੁਸੀਂ ਨਹੀਂ ਭਰਨਾ ਚਾਹੁੰਦੇ, ਮਦਰ ਨੇਮ ਵੀ ਭਰ ਸਕਦੇ ਹੋ। ਜੇ ਫਾਦਰ ਨੇਮ ਭਰ ਰਹੇ ਹੋ, ਫਾਦਰ ਟਿਕ ਕਰਨਾ, ਜੇ ਮਦਰ ਨੇਮ ਭਰ ਰਹੇ ਹੋ, ਮਦਰ ਤੇ ਟਿਕ ਕਰਨਾ। ਇਸ ਤੋਂ ਬਾਅਦ ਸੱਤ ਨੰਬਰ ਕਾਲਮ 'ਚ ਐਡਰੈਸ ਅਸੀਂ ਭਰਾਂਗੇ, ਰੈਜ਼ੀਡੈਂਸ ਐਡਰੈਸ, ਕੰਪਲੀਟ ਐਡਰੈਸ। ਅਸੀਂ ਜਿੰਨੇ ਬਾਕਸ ਦੇ ਵਿੱਚ ਇਕੱਲਾ ਇਕੱਲਾ ਲੈਟਰ ਅਸੀਂ ਮੈਂਸ਼ਨ ਕਰਾਂਗੇ, ਕੈਪੀਟਲ ਲੈਟਰ ਮੈਂਸ਼ਨ ਕਰਾਂਗੇ as according to Aadhaar card. Name, village ਜੋ ਵੀ ਆ, ਪੋਸਟ ਆਫਿਸ ਜਿਹੜਾ ਪੈਂਦਾ, ਏਰੀਆ, ਉਸ ਤੋਂ ਬਾਅਦ ਤੁਹਾਨੂੰ ਸਿਟੀ, ਡਿਸਟ੍ਰਿਕਟ ਜਿਹੜੀ ਪੈਂਦੀ ਆ, ਸਟੇਟ ਜੋ ਵੀ ਆ, pin code according to Aadhaar card ਅਤੇ ਕੰਟਰੀ। ਆਫਿਸ ਐਡਰੈਸ, ਜੇ ਤੁਸੀਂ ਇਹ ਆਪਣਾ ਪੈਨ ਕਾਰਡ ਆਫਿਸ ਤੇ ਮੰਗਵਾਉਣਾ ਚਾਹੁੰਦੇ ਹੋ ਤਾਂ ਆਫਿਸ ਐਡਰੈਸ ਮੈਂਸ਼ਨ ਕਰਨਾ। ਜੇ ਤੁਸੀਂ ਘਰ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਿਰਫ ਰੈਜ਼ੀਡੈਂਸ ਐਡਰੈਸ ਹੀ ਭਰਨਾ। ਇਸ ਤੋਂ ਬਾਅਦ ਨੈਕਸਟ ਪੇਜ, ਅੱਠ ਨੰਬਰ ਕਾਲਮ 'ਚ ਤੁਸੀਂ ਐਡਰੈਸ ਆਫ ਕਮਿਊਨੀਕੇਸ਼ਨ, ਜੇ ਆਫਿਸ ਐਡਰੈਸ ਤੇ ਮੰਗਾ ਰਹੇ ਹੋ ਤਾਂ ਆਫਿਸ ਤੇ ਟਿਕ ਕਰਨਾ, ਜੇ ਘਰ ਮੰਗਾ ਰਹੇ ਹੋ ਤਾਂ ਰੈਜ਼ੀਡੈਂਸ ਤੇ ਟਿਕ ਕਰਨਾ। ਇਸ ਤੋਂ ਬਾਅਦ ਟੈਲੀਫੋਨ ਨੰਬਰ ਭਰਨਾ ਸੀ, ਕੰਟਰੀ ਕੋਡ, ਐਸਟੀਡੀ ਕੋਡ ਅਤੇ ਉਸ ਤੋਂ ਬਾਅਦ ਮੋਬਾਈਲ ਨੰਬਰ। ਈਮੇਲ ਐਡਰੈਸ ਵੀ ਤੁਸੀਂ ਭਰ ਸਕਦੇ ਹੋ, ਕਿਉਂਕਿ ਈਮੇਲ ਐਡਰੈਸ ਦੀ ਤੁਹਾਨੂੰ ਇੱਕ ਸੌਫਟ ਕਾਪੀ ਜਲਦੀ ਮਿਲ ਜਾਂਦੀ ਹੈ, ਇਸ ਲਈ ਆਪਾਂ ਈਮੇਲ ਐਡਰੈਸ ਆਪਣਾ ਭਰ ਸਕਦੇ ਹਾਂ। ਸਟੇਟਸ ਆਫ ਐਪਲੀਕੈਂਟ ਤੁਸੀਂ ਇੰਡੀਵਿਜੂਅਲ ਤੇ ਟਿਕ ਕਰਨਾ, ਇੰਡੀਵਿਜੂਅਲ। ਜੇ ਤੁਸੀਂ ਕੰਪਨੀ ਲਈ ਅਪਲਾਈ ਕਰ ਰਹੇ ਹੋ ਤਾਂ ਕੰਪਨੀ ਟਿਕ ਕਰਨਾ, ਜੇ ਕੰਪਨੀ ਲਈ ਅਪਲਾਈ ਕਰ ਰਹੇ ਹੋ ਤਾਂ ਕੰਪਨੀ ਟਿਕ ਕਰਾਂਗੇ। ਰਜਿਸਟ੍ਰੇਸ਼ਨ ਨੰਬਰ, ਜੇ ਕੰਪਨੀ ਲਈ ਹੈ ਤਾਂ ਉਹ ਰਜਿਸਟ੍ਰੇਸ਼ਨ ਨੰਬਰ ਹੁੰਦਾ ਆਲਰੇਡੀ ਉਹਨਾਂ ਕੋਲ, ਉਹ ਅਸੀਂ ਭਰਾਂਗੇ, ਅਦਰਵਾਈਜ਼ ਅਸੀਂ ਨਹੀਂ ਭਰਾਂਗੇ। ਤੇ ਬਾਰਾਂ ਨੰਬਰ ਕਾਲਮ 'ਚ ਆਧਾਰ ਕਾਰਡ ਨੰਬਰ ਭਰਾਂਗੇ ਅਸੀਂ ਵੇਖ ਕੇ ਆਧਾਰ ਕਾਰਡ ਤੋਂ। ਜੇ ਆਧਾਰ ਨੰਬਰ ਨੰਬਰ ਨਹੀਂ ਹੈਗਾ ਤਾਂ ਅਸੀਂ I D number, enrolment I D number ਭਰ ਸਕਦੇ ਹਾਂ, ਜਿਹੜੀ ਕਿ ਸਾਡੀ ਆਧਾਰ ਰਿਸਿਪਟ ਉੱਪਰ ਉੱਪਰਲੇ ਪਾਸੇ ਲਿਖੀ ਹੁੰਦੀ ਆ। ਇਸ ਤੋਂ ਬਾਅਦ ਨੇਮ ਐਜ਼ ਪਰ ਆਧਾਰ, ਜਿਵੇਂ ਆਧਾਰ ਕਾਰਡ ਤੇ ਨੇਮ ਲਿਖਿਆ ਉਵੇਂ ਹੀ ਅਸੀਂ ਇੱਥੇ ਮੈਂਸ਼ਨ ਕਰਾਂਗੇ। ਸੋਰਸ ਆਫ ਇਨਕਮ ਜੋ ਵੀ ਹੈਗਾ ਤੁਹਾਡਾ, ਜੇ ਤੁਸੀਂ ਗਵਰਨਮੈਂਟ ਇੰਪਲੋਇਡ ਹੋ ਤਾਂ ਸੈਲਰੀ ਤੇ ਟਿਕ ਕਰਾਂਗੇ, ਜੇ ਬਿਜ਼ਨਸ ਕਰ ਰਹੇ ਹੋ ਤਾਂ ਬਿਜ਼ਨਸ ਤੇ ਟਿਕ ਕਰਾਂਗੇ, ਜੇ ਤੁਸੀਂ ਕੁਝ ਨਹੀਂ ਕਰਦੇ, ਨੋ ਇਨਕਮ ਤੇ ਟਿਕ ਕਰ ਸਕਦੇ ਹਾਂ ਅਸੀਂ।
ਇਸ ਤੋਂ ਬਾਅਦ ਚੌਦਾਂ ਨੰਬਰ ਕਾਲਮ ਆ, ਇਹ ਉਸ ਕੇਸ 'ਚ ਭਰਿਆ ਜਾਂਦਾ, ਸਪੋਜ਼ ਜੇ ਕੋਈ ਵੀ ਅਸੀਂ ਲੜਕਾ ਜਾਂ ਲੜਕੀ ਅਪਲਾਈ ਕਰ ਰਿਹਾ ਅਤੇ ਉਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਆ, ਉਸ ਕੇਸ ਦੇ ਵਿੱਚ ਅਸੀਂ ਰਿਪਰੈਜ਼ੈਂਟੇਟਿਵ ਅਸੈਸੀ ਨੂੰ ਅਸਾਈਨ ਕਰਦੇ ਹਾਂ, ਇੱਕ ਉਹ ਮਾਈਨਰ ਪੈਨ ਕਾਰਡ ਬਣਦਾ। ਉਸ ਕੇਸ 'ਚ ਅਸੀਂ ਇਸ ਕਾਲਮ ਨੂੰ ਭਰਦੇ ਹਾਂ, ਅਦਰਵਾਈਜ਼ ਨਹੀਂ ਭਰਦੇ। ਉਹਦਾ ਕੀ ਪ੍ਰੋਸੀਜਰ ਆ, ਕਿਵੇਂ ਭਰਨਾ, ਕੀ ਡਾਕੂਮੈਂਟ ਫਾਰਮੈਲਿਟੀਜ਼ ਆ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਉਹਦਾ ਪ੍ਰੋਸੀਜਰ, ਤੁਸੀਂ ਇਹਦੇ ਉੱਪਰ ਉਹਦਾ ਫਾਦਰ ਨੇਮ, ਜਿਹੜਾ ਰਿਪਰੈਜ਼ੈਂਟ ਅਸੈਸੀ ਉਹਦਾ ਫਾਦਰ ਬਣਦਾ ਹੁੰਦਾ, ਤੇ ਲਾਸਟ ਨੇਮ 'ਚ ਫਾਦਰ ਦਾ ਲਾਸਟ ਨੇਮ, ਫਸਟ ਨੇਮ ਤੁਸੀਂ ਫਾਦਰ ਦਾ ਫਸਟ ਨੇਮ ਭਰ ਸਕਦੇ ਹੋ। ਇਸ ਕੇਸ 'ਚ ਡਾਕੂਮੈਂਟ ਫਾਰਮੈਲਿਟੀ ਇਹ ਹੁੰਦੀ ਆ ਕਿ ਡਾਕੂਮੈਂਟਸ ਫਾਦਰ ਦੇ ਲੱਗਦੇ ਆ, ਆਧਾਰ ਕਾਰਡ ਅਤੇ ਬੱਚੇ ਦਾ ਵੀ ਆਧਾਰ ਕਾਰਡ ਲੱਗਦਾ ਅਤੇ ਫੋਟੋਜ਼ ਬੱਚੇ ਦੀਆਂ ਲੱਗਦੀਆਂ। ਜਿਹੜੇ ਸਿਗਨੇਚਰ ਆ ਉਹ ਫਾਦਰ ਦੇ ਹੀ ਹੁੰਦੇ ਆ ਅਤੇ ਉਹਦਾ ਤੁਸੀਂ ਫਸਟ ਨੇਮ, ਲਾਸਟ ਨੇਮ ਭਰਨਾ ਆਧਾਰ ਕਾਰਡ ਤੋਂ ਵੇਖ ਕੇ। Address according to Aadhaar card ਤੁਸੀਂ ਇੱਥੇ ਭਰ ਸਕਦੇ ਹੋ ਅਤੇ ਇਹ ਤਿੰਨੋਂ ਡਾਕੂਮੈਂਟ ਨਾਲ ਅਟੈਚ ਕੀਤੇ ਜਾਣਗੇ, ਦੋਨਾਂ ਦਾ ਆਧਾਰ ਕਾਰਡ, ਫਾਦਰ ਦਾ ਤੇ ਬੱਚੇ ਦਾ, ਅਤੇ ਹਾਂ ਇੱਕ ਐਪਲੀਕੇਸ਼ਨ ਕਾਪੀ, ਦੋ ਆਧਾਰ ਕਾਰਡ ਨਾਲ ਮੈਂਸ਼ਨ ਕੀਤੇ ਜਾਣਗੇ। ਇਸ ਤੋਂ ਬਾਅਦ ਇਸ ਤੋਂ ਬਾਅਦ ਦੋਸਤੋ ਪੰਦਰਾਂ ਨੰਬਰ ਕਾਲਮ ਆ। ਪੰਦਰਾਂ ਨੰਬਰ ਕਾਲਮ ਦੇ ਵਿੱਚ ਅਸੀਂ ਦੱਸਣਾ ਕਿ ਡਾਕੂਮੈਂਟ ਨਾਲ ਦੇ ਰਹੇ ਹਾਂ। I have enclosed Aadhaar card as a proof of identity, Aadhaar card as a proof of address and date of birth proof ਜੋ ਤੁਸੀਂ ਦੇ ਰਹੇ ਹੋ। ਸਪੋਜ਼ ਦਸਵੀਂ ਸਰਟੀਫਿਕੇਟ ਦੇ ਮੈਟ੍ਰਿਕੂਲੇਸ਼ਨ ਸਰਟੀਫਿਕੇਟ ਆਊਗਾ ਜਾਂ ਆਪਣਾ ਡਰਾਈਵਿੰਗ ਲਾਇਸੈਂਸ ਦੇ ਰਹੇ ਹੋ, ਡਰਾਈਵਿੰਗ ਲਾਇਸੈਂਸ ਤੁਸੀਂ ਮੈਂਸ਼ਨ ਕਰਨਾ। ਜਿਹੜਾ ਡਾਕੂਮੈਂਟ ਤੁਸੀਂ ਦੇ ਰਹੇ ਹੋ ਉਹ ਇੱਥੇ ਤੁਸੀਂ ਮੈਂਸ਼ਨ ਕਰਨਾ ਇੰਗਲਿਸ਼ ਦੇ ਵਿੱਚ। ਸੋਲਾਂ ਨੰਬਰ ਕਾਲਮ ਦੇ ਵਿੱਚ ਅਸੀਂ ਨਾ ਆਈ ਵੀ, ਮਤਲਬ ਕਿ ਨਾਮ, ਜੇ ਤੁਸੀਂ ਮੇਜਰ ਕੇਸ, ਮਤਲਬ ਕਿ ਅਠਾਰਾਂ ਸਾਲ ਤੋਂ ਉੱਪਰ ਏਜ ਦਾ ਬਣਾ ਰਹੇ ਹੋ ਤਾਂ ਉਹਦਾ ਨਾਮ ਇੱਥੇ ਉੱਪਰ ਆਊਗਾ। ਕੈਪੈਸਿਟੀ ਆਫ ਹਿਮਸੈਲਫ ਜਾਊਗਾ ਮੇਲ ਕੇਸ ਚ, ਫੀਮੇਲ ਕੇਸ ਚ ਹਰ ਸੈਲਫ ਆਊਗਾ। ਪਲੇਸ ਤੁਸੀਂ ਮੈਂਸ਼ਨ ਕਰ ਰਹੇ ਹੋ ਜਿੱਥੋਂ ਅਪਲਾਈ ਕਰ ਰਹੇ ਹੋ। ਇੱਥੇ ਫਿਰ ਸਿਗਨੇਚਰ ਕਸਟਮਰ ਦੇ ਆਉਣਗੇ। ਅੱਛਾ, ਸੋਲਾਂ ਨੰਬਰ ਕਾਲਮ 'ਚ ਇੱਕ ਹੋਰ ਧਿਆਨ ਦੇਣ ਯੋਗ ਗੱਲ ਆ ਕਿ ਜੇ ਤੁਸੀਂ ਮਾਈਨਰ ਕੇਸ 'ਚ ਬਣਾ ਰਹੇ ਹੋ ਤਾਂ ਇੱਥੇ ਆਊਗਾ ਦਾ ਫਾਦਰ ਦਾ ਨੇਮ ਅਤੇ ਇੱਥੇ ਆਊਗਾ representative assessee, in the capacity of representative assessee. Place ਤੁਸੀਂ ਜਿੱਥੋਂ ਅਪਲਾਈ ਕਰ ਰਹੇ ਹੋ, ਡੇਟ ਅਤੇ ਸਿਗਨੇਚਰ ਤੁਸੀਂ ਬਲੈਕ ਪੈਨ ਨਾਲ ਇਸ ਜਗ੍ਹਾ ਤੇ ਬਿਲਕੁਲ ਵਿਚਕਾਰ ਕਰਾਉਣੇ ਆ। ਬਲੈਕ ਪੈਨ ਨਾਲ, ਯਾਦ ਰੱਖਣਾ, ਕਿਉਂਕਿ ਇਹ ਸਿਗਨੇਚਰ ਸਕੈਨ ਹੁੰਦੇ ਆ। ਠੀਕ ਹੈ ਦੋਸਤੋ, ਇਹ ਸੀ ਪ੍ਰੋਸੀਜਰ ਪੈਨ ਕਾਰਡ ਫਾਰਮ ਭਰਨ ਦਾ। ਮੇਜਰ, ਮਾਈਨਰ ਦੋਨੋਂ ਤੁਹਾਨੂੰ ਮੈਂ ਡਿਟੇਲ ਵਿੱਚ ਸਮਝਾ ਦਿਆ ਤੇ ਕੀ ਕੀ ਡਾਕੂਮੈਂਟ ਤੁਹਾਨੂੰ ਲੱਗਣਗੇ ਉਹ ਵੀ ਤੁਹਾਨੂੰ ਮੈਂ ਦੱਸ ਚੁੱਕਿਆ। ਮੇਜਰ ਕੇਸ ਦੇ ਵਿੱਚ ਆਧਾਰ ਕਾਰਡ, ਦੋ ਫੋਟੋਸ ਲੱਗਦੀਆਂ ਤੇ ਮਾਈਨਰ ਕੇਸ 'ਚ ਆਧਾਰ ਕਾਰਡ, ਜੇ ਮੇਜਰ ਕੇਸ ਜੇ ਜੇ ਡੇਟ ਆਫ ਬਰਥ ਸਹੀ ਹੈ ਤਾਂ ਸਿਰਫ ਆਧਾਰ ਕਾਰਡ, ਜੇ ਨਹੀਂ ਗਲਤ ਆ ਤਾਂ ਤੁਸੀਂ ਦਸਵੀਂ ਸਰਟੀਫਿਕੇਟ, ਡਰਾਈਵਿੰਗ ਲਾਇਸੈਂਸ ਦੇ ਨਾਲ ਤੁਸੀਂ ਆਪਣਾ ਵੋਟ ਕਾਰਡ ਵੀ ਯੂਜ਼ ਕਰ ਸਕਦੇ ਹੋ। ਅਤੇ ਮਾਈਨਰ ਕੇਸ ਦੇ ਵਿੱਚ ਤੁਸੀਂ ਆਧਾਰ ਕਾਰਡ ਫਾਦਰ ਦਾ ਤੇ ਬੱਚੇ ਦਾ ਲੈਣਾ, ਦੋ ਫੋਟੋਜ਼ ਲੈਣੀਆਂ ਬੱਚੇ ਦੀਆਂ। ਠੀਕ ਹੈ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਲਾਈਕ, ਕਮੈਂਟ ਸ਼ੇਅਰ ਜ਼ਰੂਰ ਕਰਨਾ। ਜੇ ਤੁਹਾਨੂੰ ਪੀਡੀਐਫ ਕਾਪੀ ਚਾਹੀਦੀ ਹੋਵੇ ਤਾਂ ਮੈਨੂੰ ਕਮੈਂਟ ਬਾਕਸ 'ਚ ਈਮੇਲ ਐਡਰੈਸ ਦੇ ਸਕਦੇ ਹੋ, ਅਦਰਵਾਈਜ਼ ਮੇਰਾ ਈਮੇਲ ਐਡਰੈਸ ਡਿਸਕ੍ਰਿਪਸ਼ਨ ਵਿੱਚ ਹੈਗਾ ਅਬਾਊਟ ਦੇ ਵਿੱਚ, ਤਾਂ ਤੁਸੀਂ ਉੱਥੋਂ ਮੈਨੂੰ ਡਾਇਰੈਕਟ ਈਮੇਲ ਵੀ ਕਰ ਸਕਦੇ ਹੋ। ਮੇਰੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨਾਲ ਜੁੜਨ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you very much.